ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅਸੀਂ ਆਪਣੇ ਘਰ ਵਿੱਚ ਜਾਂ ਆਪਣੇ ਅੰਦਰ ਕੀ ਬਦਲਾਵ ਕਰਨੇ ਹਨ, ਕਿਉਂਕਿ ਆਦਤਾਂ ਹੀ ਸਾਡਾ ਭਵਿੱਖ ਬਣਾਉਂਦੀਆਂ ਹਨ। ਜੇਕਰ ਸਾਡੇ ਅੰਦਰ ਚੰਗੀਆਂ ਆਦਤਾਂ ਹਨ ਤਾਂ ਸਾਡਾ ਭਵਿੱਖ ਵਧੀਆ ਬਣ ਜਾਂਦਾ ਹੈ ਤੇ ਜੇਕਰ ਮਾੜੀਆਂ ਆਦਤਾਂ ਹਨ ਤਾਂ ਸਾਡਾ ਭਵਿੱਖ ਮਾੜਾ ਬਣ ਜਾਂਦਾ ਹੈ। ਸਾਨੂੰ ਆਪਣੀਆਂ ਆਦਤਾਂ ਬਦਲਣੀਆਂ ਪੈਣਗੀਆਂ। ਬੁਰੀਆਂ ਆਦਤਾਂ ਸਾਡੇ ਘਰ ਵਿੱਚ ਗਰੀਬੀ ਲੈ ਕੇ ਆਉਂਦੀਆਂ ਹਨ ਤੇ ਚੰਗੀਆਂ ਆਦਤਾਂ ਸਾਡਾ ਘਰ ਬਰਕਤਾਂ ਦੇ ਨਾਲ ਭਰ ਦਿੰਦੀਆਂ ਹਨ। ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੇ ਬਦਲਾਵਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਇਹ ਬਦਲਾਅ ਸਾਡੀ ਜ਼ਿੰਦਗੀ ਨੂੰ ਬਦਲ ਦੇਣਗੇ, ਸਾਡੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਣਗੇ। ਇਸ ਲਈ ਅੱਜ ਦੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ ਜੀ ਤੇ ਨਾਲ ਹੀ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ। ਸਾਡੇ ਜੀਵਨ ਵਿੱਚ ਅਸੀਂ ਬਹੁਤ ਇੱਛਾਵਾਂ ਰੱਖਦੇ ਹਾਂ, ਸਾਡੇ ਬਹੁਤ ਸੁਪਨੇ ਹਨ ਜਿਨ੍ਹਾਂ ਨੂੰ ਅਸੀਂ ਪੂਰਾ ਕਰਨਾ ਚਾਹੁੰਦੇ ਹਾਂ ਤੇ ਜੇਕਰ ਅਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਇਹ ਆਦਤਾਂ ਅਪਣਾਉਣੀਆਂ ਪੈਣਗੀਆਂ, ਇਹ ਬਦਲਾਵ ਕਰਨੇ ਪੈਣਗੇ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਹਨ ਜੋ ਹਰ ਵੇਲੇ ਉਦਾਸ ਰਹਿੰਦੇ ਹਨ, ਮਨ ਤੇ ਕੋਈ ਨਾ ਕੋਈ ਚਿੰਤਾ ਬਣੀ ਰਹਿੰਦੀ ਹੈ, ਸਰੀਰ ਥੱਕਿਆ ਰਹਿੰਦਾ ਹੈ, ਦੁਖੀ ਰਹਿੰਦੇ ਹਨ। ਇਹ ਸਭ ਕੁਝ ਸਾਡੇ ਨਾਲ ਸਾਡੀਆਂ ਬੁਰੀਆਂ ਆਦਤਾਂ ਕਰਕੇ ਹੀ ਹੁੰਦਾ ਹੈ। ਤੇ ਸਭ ਤੋਂ ਪਹਿਲੀ ਬੁਰੀ ਆਦਤ ਹੈ ਸਾਡੇ ਖਾਣ ਪੀਣ ਦੀ। ਅਸੀਂ ਤਲਿਆ ਹੋਇਆ ਖਾਣਾ ਖਾਂਦੇ ਹਾਂ ਤੇ ਕਈ ਵਾਰ ਬਿਨਾਂ ਭੁੱਖ ਲੱਗਣ ਤੋਂ ਵੀ ਖਾ ਲੈਂਦੇ ਹਾਂ, ਜਿਸ ਨਾਲ ਸਾਨੂੰ ਆਲਸ ਅਤੇ ਦਲਿੱਦਰ ਪਿਆ ਰਹਿੰਦਾ ਹੈ। ਪਰ ਜੇਕਰ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹਾਂ ਤਾਂ ਸਾਡੇ ਖਾਣ ਪੀਣ ਦੀਆਂ ਆਦਤਾਂ ਨੂੰ ਬਦਲਣਾ ਪਵੇਗਾ। ਇਸ ਲਈ ਹਮੇਸ਼ਾ ਸਾਦਾ ਖਾਓ, ਭੁੱਖ ਲੱਗੇ ਤਾਂ ਖਾਓ ਅਤੇ ਸਮੇਂ ਸਿਰ ਖਾਓ ਅਤੇ ਖਾਣਾ ਖਾਣ ਤੋਂ ਬਾਅਦ ਕਦੇ ਵੀ ਬੈਠੇ ਨਹੀਂ ਰਹਿਣਾ। ਭੋਜਨ ਛਕਣ ਤੋਂ ਬਾਅਦ ਕੁਝ ਕਦਮ ਜ਼ਰੂਰ ਚੱਲੋ ਤਾਂ ਕਿ ਸਾਡਾ ਖਾਧਾ ਹੋਇਆ ਪਚ ਸਕੇ। ਇਸ ਲਈ ਸਭ ਤੋਂ ਪਹਿਲਾਂ ਖਾਣ ਪੀਣ ਦੀਆਂ ਆਦਤਾਂ ਜ਼ਰੂਰ ਬਦਲਣੀਆਂ ਹਨ। ਖਾਣ ਤੋਂ ਬਾਅਦ ਸੈਰ ਜ਼ਰੂਰ ਕਰਨੀ ਹੈ। ਇਸ ਲਈ ਸਭ ਤੋਂ ਪਹਿਲੀ ਆਦਤ ਇਹ ਅਪਣਾਉਣੀ ਹੈ ਕਿ ਸਾਦਾ ਖਾਣਾ ਹੈ, ਭੁੱਖ ਲੱਗਣ ਤੇ ਖਾਣਾ ਹੈ ਤੇ ਖਾਣੇ ਨੂੰ ਪਚਾਉਣਾ ਹੈ। ਦੂਸਰੀ ਆਦਤ ਹੈ ਸਾਡੇ ਸੌਣ ਦੀ ਅਤੇ ਸਾਡੇ ਉੱਠਣ ਦੀ, ਕਿਉਂਕਿ ਜਿਵੇਂ ਸਾਡੇ ਸਰੀਰ ਨੂੰ ਤੰਦਰੁਸਤੀ ਅਤੇ ਚੰਗੀ ਖੁਰਾਕ ਦੀ ਲੋੜ ਹੈ, ਉਵੇਂ ਹੀ ਸਾਡੇ ਸਰੀਰ ਨੂੰ ਚੰਗੀ ਅਤੇ ਗੂੜ੍ਹੀ ਨੀਂਦ ਦੀ ਵੀ ਜ਼ਰੂਰਤ ਹੈ। ਚੰਗੀ ਨੀਂਦ ਤਾਂ ਤਾਂ ਹੀ ਆਵੇਗੀ ਜੇਕਰ ਸਾਡਾ ਮਨ ਚਿੰਤਾਵਾਂ ਤੋਂ ਰਹਿਤ ਹੋਵੇਗਾ, ਕਿਉਂਕਿ ਸਾਡੇ ਮਨ ਤੇ ਕਈ ਤਰ੍ਹਾਂ ਦੇ ਬੋਝ ਹਨ ਜਿਨ੍ਹਾਂ ਨੂੰ ਸੋਚਦਿਆਂ ਸੋਚਦਿਆਂ ਅਸੀਂ ਮੰਜੇ ਤੇ ਪਏ ਰਹਿੰਦੇ ਹਾਂ ਤੇ ਚੰਗੀ ਨੀਂਦ ਨਹੀਂ ਲੈ ਪਾਉਂਦੇ। ਅੱਠ ਦਸ ਘੰਟੇ ਸੌਣ ਤੋਂ ਬਾਅਦ ਵੀ ਸਰੀਰ ਥੱਕਿਆ ਥੱਕਿਆ ਰਹਿੰਦਾ ਹੈ, ਪਰ ਜੇਕਰ ਅਸੀਂ ਚੰਗੀ ਤਰ੍ਹਾਂ ਗੂੜ੍ਹੀ ਨੀਂਦ ਵਿੱਚ ਪੰਜ ਛੇ ਘੰਟੇ ਵੀ ਸੌਂ ਜਾਈਏ ਤਾਂ ਸਾਡਾ ਸਰੀਰ ਐਨਰਜੀ ਨਾਲ ਭਰ ਜਾਂਦਾ ਹੈ, ਸਾਡੇ ਅੰਦਰ ਕੰਮਕਾਰ ਕਰਨ ਦੀ ਤਾਕਤ ਆ ਜਾਂਦੀ ਹੈ। ਇਸ ਲਈ ਇਹ ਆਦਤ ਵੀ ਸਾਨੂੰ ਬਦਲਣੀ ਪਵੇਗੀ। ਦੇਰ ਰਾਤ ਤੱਕ ਟੀਵੀ ਜਾਂ ਮੋਬਾਈਲ ਨਹੀਂ ਦੇਖਣਾ, ਕਿਉਂਕਿ ਜੇਕਰ ਅਸੀਂ ਗਿਆਰਾਂ ਬਾਰਾਂ ਵਜੇ ਸੌਣਾ ਹੈ ਤਾਂ ਸਵੇਰੇ ਅੰਮ੍ਰਿਤ ਵੇਲੇ ਚਾਰ ਪੰਜ ਵਜੇ ਤੱਕ ਨਹੀਂ ਉੱਠਿਆ ਜਾਵੇਗਾ। ਇਸ ਲਈ ਅਸੀਂ ਰਾਤ ਨੂੰ ਨੌ ਵਜੇ ਤੱਕ ਸੌਂ ਜਾਣਾ ਹੈ, ਤਾਂ ਹੀ ਸਵੇਰੇ ਚਾਰ ਪੰਜ ਵਜੇ ਤੱਕ ਉੱਠ ਪਾਵਾਂਗੇ, ਕਿਉਂਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠਣਾ ਜ਼ਰੂਰੀ ਹੈ। ਜੇਕਰ ਅਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੇ ਹਾਂ ਤੇ ਸਾਡਾ ਸਰੀਰ ਚੁਸਤੀ ਵਿੱਚ ਰਹਿੰਦਾ ਹੈ ਤੇ ਅਸੀਂ ਆਪਣੇ ਸਾਰੇ ਕੰਮ ਵੀ ਸਮੇਂ ਸਿਰ ਤੇ ਕਰ ਲੈਂਦੇ ਹਾਂ। ਇਸ ਲਈ ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਇਸ਼ਨਾਨ ਕਰਨਾ ਹੈ ਤੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜ਼ਰੂਰ ਲੈਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਪਰਮਾਤਮਾ ਨੂੰ ਯਾਦ ਕਰਨਾ ਹੈ ਤੇ ਉਸ ਤੋਂ ਬਾਅਦ ਸੈਰ ਜ਼ਰੂਰ ਕਰਨੀ ਹੈ। ਤੀਸਰੀ ਆਦਤ ਇਹ ਹੈ, ਜਿਵੇਂ ਸਾਡੇ ਤਨ ਨੂੰ ਚੰਗੀ ਖੁਰਾਕ ਦੀ ਲੋੜ ਹੈ, ਉਸੇ ਤਰ੍ਹਾਂ ਹੀ ਸਾਡੇ ਮਨ ਨੂੰ ਤੰਦਰੁਸਤ ਰੱਖਣ ਲਈ ਬੰਦਗੀ ਜ਼ਰੂਰੀ ਹੈ, ਕਿਉਂਕਿ ਤਨ ਦੀ ਖੁਰਾਕ ਹੈ ਭੋਜਨ ਅਤੇ ਮਨ ਦੀ ਖੁਰਾਕ ਹੈ ਬੰਦਗੀ। ਅਤੇ ਆਪਣੇ ਮਨ ਵਿੱਚ ਕਦੇ ਵੀ ਬੁਰੇ ਵਿਚਾਰ ਨਹੀਂ ਆਉਣ ਦੇਣੇ, ਹਮੇਸ਼ਾ ਵਧੀਆ ਸੋਚਣਾ ਹੈ, ਚੰਗੇ ਲੋਕਾਂ ਨਾਲ ਰਹਿਣਾ ਹੈ, ਬੁਰੇ ਲੋਕਾਂ ਵਿੱਚ ਕਦੇ ਨਹੀਂ ਬੈਠਣਾ। ਤਾਂ ਦੇਖਣਾ ਆਪਣੀ ਜ਼ਿੰਦਗੀ ਵਿੱਚ ਇਹ ਬਦਲਾਵ ਕਰਨ ਨਾਲ ਭਵਿੱਖ ਵੀ ਕਿੰਨਾ ਵਧੀਆ ਹੋ ਜਾਵੇਗਾ। ਜਦੋਂ ਅਸੀਂ ਸਵੇਰੇ ਜਲਦੀ ਉੱਠਣ ਲੱਗ ਪਏ, ਜਲਦੀ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਲਵਾਂਗੇ, ਨਾਮ ਲੈ ਕੇ ਆਪਣੇ ਕੰਮਕਾਰ ਕਰਾਂਗੇ, ਬਰਕਤਾਂ ਤੇ ਆਉਣਗੀਆਂ ਹੀ। ਜੇਕਰ ਅਸੀਂ ਆਪਣੇ ਖਾਣ ਪੀਣ ਦੀਆਂ ਆਦਤਾਂ ਬਦਲ ਲਵਾਂਗੇ ਤਾਂ ਵੀ ਅਸੀਂ ਤੰਦਰੁਸਤ ਹੋਵਾਂਗੇ। ਤੇ ਜਦੋਂ ਚੰਗਾ ਸੋਚਾਂਗੇ, ਚੰਗਾ ਦੇਖਾਂਗੇ, ਚੰਗਾ ਕਰਾਂਗੇ ਤੇ ਇਸ ਨਾਲ ਸਾਡਾ ਮਨ ਮਜ਼ਬੂਤ ਹੋ ਜਾਵੇਗਾ ਤੇ ਮਨ ਦੀ ਮਜ਼ਬੂਤੀ ਨਾਲ ਗੁਰਬਾਣੀ ਵਿੱਚ ਵੀ ਮਨ ਲੱਗਣਾ ਸ਼ੁਰੂ ਹੋ ਜਾਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਅਤੇ ਹਰ ਰੋਜ਼ ਇੱਦਾਂ ਦੇ ਗੁਰਬਾਣੀ ਵਿਚਾਰ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।